ਮੈਨੂੰ ਇਹ ਉਮੀਦ ਨਹੀਂ ਸੀ ਮੁੱਖ ਮੰਤਰੀ ਪੰਜਾਬ ਤੋਂ ਔਰ ਇਸ ਬਨਾਦੀ ਸਰਕਾਰ ਤੋਂ ਬਿਲਕੁਲ ਖੈਰਾ ਸਾਹਿਬ ਕਈ ਵਾਰੀ ਰੂਡ ਬੋਲ ਜਾਂਦੇ ਆ ਜਿਵੇਂ ਉਹਨਾਂ ਨੇ ਕਿਹਾ ਮੈਨੂੰ ਗੁੱਸਾ ਆ ਜਾਂਦਾ ਹੈ ਕਈ ਵਾਰੀ ਐਸੀ ਸ਼ਬਦਾਵਲੀ ਹੋ ਜਾਂਦੀ ਹੈ ਜਿਹੜੀ ਸਖਤ ਸ਼ਬਦਾਵਲੀ ਹੁੰਦੀ ਆ ਲੇਕਿਨ ਯਾਰ ਇਹਦਾ ਮਤਲਬ ਇਹ ਨਹੀਂ ਹੈ ਠੀਕ ਹੈ ਕਿਸੇ ਤੇ ਕੋਈ ਬੰਦਾ ਅਸੀਂ ਵੀ ਪੋਲਿਟਿਕਸ ਕਰਦੇ ਆ ਕਈ ਵਾਰੀ ਸਾਡੇ ਖਿਲਾਫ ਕੋਈ ਬੋਲ ਦੇ ਤੇ ਮਾੜਾ ਮੋਟਾ ਮੈਂ ਬਿਲਕੁਲ ਨਹੀਂ ਝੂਠ ਬੋਲਦਾ ਕਿ ਚਲੋ ਯਾਰ ਇਹ ਗਲਤ ਗਾਲਾਂ ਕੱਢੀ ਜਾਂਦਾ ਇਹ 55 ਕਰਾ ਦਿਓ ਪਰ ਇਹ ਥੋੜੀ ਯਾਰ ਕਿਸੇ ਤੇ ਤੁਸੀਂ ਡਰੱਗਸ ਦਾ ਕੇਸ ਹੀ ਪਾ ਦਿਓ ਮੇਰਾ 100% ਕੱਟਰ ਦੁਸ਼ਮਣ ਹੋਏਗਾ ਉਹ ਰੇ ਤੇ ਡਰੱਗਸ ਦਾ ਕੇਸ ਮੈਂ ਸਮਝਦਾ ਕਿ ਫੇਰ ਮੈਨੂੰ ਗੁਰੂ ਮਹਾਰਾਜ ਨੇ ਕਦੇ ਮਾਫੀ ਨਹੀਂ ਕਰਨਾ ਇਸ ਤਰ੍ਹਾਂ ਦੇ ਜਿਹੜੇ ਰੀਤੀ ਰਿਵਾਜ ਹੈ ਕਿ ਬੇਹਦ ਮਾੜੇ ਐ ਸਾਡੇ ਨਾਲ ਤਾਂ ਆਪ ਹੀ ਗੱਲ ਵਾਪਰੀ ਐ ਪੰਜਾਬ ਦੀ ਵਿਧਾਨ ਸਭਾ ਚ ਜਦੋਂ ਵਾਈਟ ਪੇਪਰ ਲਿਆਂਦਾ ਜਾ ਰਿਹਾ ਸੀ ਡਰੱਗਸ ਦੇ ਉੱਤੇ ਤੇ ਖੜਾ ਹੋ ਕੇ ਕਿਸੇ ਨੇ ਕਿਸੇ ਨੂੰ ਫੜ ਲਿਆ ਤੇ ਉਹ ਕਹਿੰਦੇ ਰਾਜੇ ਵੜਿੰਦਾ ਇਹਦੇ ਜੋ ਨੰਬਰ ਮਿਲਿਆ ਕੋਈ ਡਰੱਗ ਬੈਂਡਲਰ ਫੜ ਲਿਆ ਉਹ ਵੀ ਡਰੱਗਸ ਦਾ ਕੰਮ ਨਹੀਂ ਕਰਦਾ ਸੀ ਉਹਦੀ ਡੇਢ ਮਹੀਨੇ ਬਾਅਦ ਜ਼ਮਾਨਤ ਹੋ ਗਈ ਹੋਰ ਇਹ ਵੀਡੀਓਗ੍ਰਾਫੀ ਕਿਦੋਂ ਹੋਰ ਆ ਗਈ ਉਸ ਪੁਲਿਸ ਉੱਥੋਂ ਦੇ ਇੱਕ ਐਸਐਸਪੀ ਹੁੰਦਾ ਸੀ ਖਟਰਾ ਐਸਐਸਪੀ ਉਹ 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 ਐਸ ਐਕਸੈਪਟ ਉਹ ਐਸਐਸਪੀ ਬਣਿਆ ਸੀ ਮਾਨਸਾ ਲੱਗਿਆ ਸੀ ਕਿ 2 ਲੱਖ ਰੁਪਇਆ ਦਿੱਤਾ ਉਹ ਕਹਿੰਦਾ ਵੀ ਤੂੰ ਖੁੱਲ ਕੇ ਉੱਥੇ ਕੰਮ ਕਰ ਫਿਰ ਇੱਥੇ ਕਰੀ ਹਰ ਵਿਅਕਤੀ ਇਸ ਕੱਲ ਦਾ ਸ਼ਿਕਾਰ ਹੈ ਪੰਜਾਬ ਦੀ ਸਿਆਸਤ ਪਤਾ ਨਹੀਂ ਕਿੱਧਰ ਨੂੰ ਜਾ ਰਹੀ ਹੈ ਰੱਬ ਹੀ ਜਾਣਦਾ ਹੈ ਕੀ ਹੋਊਗਾ ਆਉਣ ਵਾਲੇ ਸਮੇਂ 'ਚ ਪਰ ਮੈਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਤੋਂ ਇਸ ਜਿਹੜੀ ਖੈਰਾ ਸਾਹਿਬ ਦੀ ਗਾਥਾ ਔਰ ਇਸ ਕਹਾਣੀ ਤੋਂ ਇਹ ਜ਼ਰੂਰ ਬੇਨਤੀ ਕਰੂੰਗਾ ਸਾਰੇ ਸਾਡੇ ਲੀਡਰ ਸਾਹਿਬਾਨਾਂ ਨੂੰ ਸਾਰੀਆਂ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਸਾਹਿਬਾਨਾਂ ਨੂੰ ਯਾਰ ਜੇ ਨੈਲਸਨ ਮੰਡੇਲਾ ਵਰਗੇ ਲੋਕ ਜਿਨ੍ਹਾਂ ਨੇ 17 ਸਾਰਾ ਸਾਲ ਜੇਲਾ ਘਟ ਕੇ ਉਹ ਆਪ ਦੇ ਕੰਮ ਤੇ ਲੱਗੇ ਯਾਰ ਐਡੀ ਬਦਲੇ ਦੀ ਭਾਵਨਾਵਾਂ ਤੁਸੀਂ ਸਾਡੇ ਪ੍ਰਤੀ ਜਾਂ ਆਪ ਦੇ ਆਪੋਜੀਸ਼ਨ ਦੇ ਪ੍ਰਤੀ ਮੈਂ ਵੀ ਅਸੀਂ ਇਹ ਕੰਮ ਛੱਡੀਏ ਠੀਕ ਹੈ ਕੋਈ ਸਾਡੀ ਕੋਈ ਦੁਸ਼ਮਣੀ ਤਾਂ ਨਹੀਂ ਹੈ ਸਾਡੀ ਲੜਾਈ ਹੈ ਮੁੱਦਿਆਂ ਦੀ ਲੜਾਈ ਹੈ মতਪੇਦ ਨੇ ਆਪੋਜੀਸ਼ਨ ਦਾ ਕੰਮ ਹੈ ਉਹਨਾਂ ਮੁੱਦਿਆਂ ਨੂੰ ਉਜਾਗਰ ਕਰਨਾ ਉਹਨਾਂ ਦੀ ਲੜਾਈ ਲੜਨਾ لیکن ایسی ਸਾਡੀ ਕੋਈ ਨਹੀਂ ਕਿ ਅਸੀਂ ਕਿਸੇ ਨੂੰ ਦੇਖ ਕੇ ਗੋਲੀ ਮਾਰ دی۔ ਫਿਰ ਇਹ ਕੰਮ ਕੁਦਰਤ ਦਾ ਹੈ। ਸੱਚੇ ਪਾਤਸ਼ਾਹ ਨੇ ਕੁਦਰਤ ਨੂੰ ਇਹ ਹੱਥ ਵਿੱਚ ਦਿੱਤਾ ਕਿ ਕਿਹਨੇ ਕਿੰਨੇ ਘੰਟੇ ਜਿਉਣਾ ਹੈ, ਕਿਹਨੇ ਕਿੰਨੇ ਘੰਟੇ ਮਰਨਾ ਹੈ। ਰੱਬ ਦੇ ਕੰਮ ਦੇ ਵਿੱਚ ਕਿਸੇ ਵਿਅਕਤੀ ਨੂੰ ਹੱਕ ਨਹੀਂ ਹੈ ਖਾਸ ਕਰਕੇ ਵਿਗਨ ਫੌਨ। ਸੋ ਮੈਨੂੰ ਲੱਗਦਾ ਕਿ ਇਹ ਸਰਾਸਰ ਖੈਰਾ ਸਾਥ ਦੇ ਨਾਲ 101% ਜ਼ਿਆਸਤੀ ਹੋਈ ਹੈ। ਔਰ ਕਦੇ ਵੀ ਕਿਸੇ ਨੂੰ ਦਬਾਇਆ ਬੰਦਾ ਪੇਰੀਆਂ ਜੇਲ੍ਹ ਜਾਣ ਦਾ ਕਿਸੇ ਦਾ ਦਿਲ ਨਹੀਂ ਕਰਦਾ ਮੈਂ ਤੁਹਾਨੂੰ ਕਹਾਂ ਬਹੁਤ ਦਲੇਰ ਹੈ ਬੰਦਾ ਜੇਲ੍ਹ ਜਾਣਾ ਚਾਹੁੰਦਾ ਚੰਗੇ ਭਲੇ ਰੋਟੀ ਖਾਣੇ ਸੌਖੇ ਆ ਕਰੇ ਜੇਲ੍ਹ ਜਾਂਦਾ ਕੋਈ ਮਨ ਨਹੀਂ ਕਰਦਾ ਪਰ ਫਿਰ ਜਦੋਂ ਪਿੰਡੇ ਤੇ ਪੈ ਜੰਦੀਆਂ ਫਿਰ ਹਡਾਉਣੀਆਂ ਪੈਣੀਆਂ ਜੇ ਨੰਸਲ ਮੰਡੇਲਾ ਵਰਗੇ ਹਡਾ ਸਕਦੇ ਹੋਰ ਵੱਡੇ ਵੱਡੇ ਲੋਕ ਹਡਾ ਸਕਦੇ ਤਾਂ ਖੈਰਾ ਸਾਹਿਬ ਮੈਨੂੰ ਬਾਜਵਾ ਸਾਹਿਬ ਨੂੰ ਕੋਈ ਫਰਕ ਨਹੀਂ ਪੈਣਾ ਲੇਕਿਨ ਇਹਰੇ ਨਾਲ ਰਾਜਨੀਤਿਕ ਬਹੁਤ ਗੰਦੀ ਹੋ ਜਾਏਗੀ ਔਰ ਪੰਜਾਬ ਖਤਮ ਹੋ ਜਾਏਗਾ ਉਹਨਾਂ ਵਾਲੇ ਸਮੇਂ 'ਚ ਇਹਨਾਂ ਕੀੜਾਂ ਕੱਢਣ ਦੇ ਵਿੱਚ ਹੀ ਅਸੀਂ ਸਾਰੇ ਲੋਕ ਲੱਗ ਜਾਂਦੇ। ਕਿਉਂਕਿ ਪੰਜਾਬੀ ਫਿਰ ਕਿਤੇ ਨਾ ਕਿਤੇ ਉਹਰੇ ਦਿਮਾਗ ਚਦਾ ਰਹਿੰਦੀ ਹੈ ਨਾ ਕਿ ਮੇਰੇ ਨਾਲ ਬਹੁਤ ਧੱਕਾ ਤੇ ਜ਼ਾستی ਹੋਈ ਹੈ। ਸੋ ਮੈਂ ਅੱਜ ਜੋ ਖੈਰਾ ਸਾਹਿਬ ਨੇ ਕਿਹਾ ਮੈਂ ਇਹਨਾਂ ਨਾਲ ਬਿਲਕੁਲ ਤਾਲੁਕ ਰੱਖਦੇ ਹੋਏ ਇਹ ਨਹੀਂ ਹੋਣਾ ਚਾਹੀਦਾ ਬੇਸ਼ੱਕ ਤੁਹਾਡਾ ਕੱਟੜ ਵਿਰੋਧੀ ਤੇ ਦੁਸ਼ਮਣ ਹੈ ਸਾਹਮਣੇ ਵਾਲਾ। ਉਹਦੇ ਨਾਲ ਇਹ ਨਹੀਂ ਹੋਣਾ ਚਾਹੀਦਾ ਜੋ ਸੁਪਾਲ ਸਿੰਘ ਖਹਿਰਾ ਦੇ ਨਾਲ ਹੋਇਆ ਹਾਂ ਤੁਸੀਂ ਦਬਾ ਲਓ ਹੋਰ ਗੱਲ 'ਚ ਹੋਰ ਬਥੇਰੀਆਂ ਗੱਲਾਂ ਐ ਜਿੱਤੇ ਤੁਸੀਂ ਬੰਦੇ ਨੂੰ ਸਾਈਡ ਲਾਈਨ ਕੀਤਾ ਜਾ ਸਕਦਾ ਬਟ ਨਾਟ ਲਾਈਕ ਦਿਸ ਰੱਬ ਦਾ ਕੰਮ ਐ ਉਹ ਜਾਕੋਬ ਰਾਖੇ ਸਾਈਆਂ ਫਿਰ ਮਾਰ ਸਕੇ ਨਾ ਕੋਈ ਕਿਸੇ ਨੂੰ ਕੋਈ ਨਹੀਂ ਮਾਰ ਸਕਦਾ ਹਰ ਕੀੜੀ ਨੂੰ ਵੀ ਅਧਿਕਾਰ ਹੈ ਵੀ ਕਿੰਨੇ ਸਵਾਸ ਤੋਂ ਲੈਣੇ ਮੈਂ ਕਹਿੰਦ ਹਾਂ ਕਿਸੇ ਨੂੰ ਰੋਕਣਾ ਸੋ ਬਿਲਕੁਲ ਸਾਡੇ ਭਰਾ ਨੇ ਔਰ ਮੈਂ ਸਮਝਦਾ ਐ ਵੈਸੇ ਤੁਹਾਨੂੰ ਫਾਇਦਾ ਵੀ ਹੋਇਆ ਖੇੜਾ ਸਾਹਿਬ ਇਸ ਗੱਲ ਦਾ ਕਈ ਵਾਰੀ ਦੂਰੀਆਂ ਹੁੰਦੀਆਂ ਸਿਸਟਮ ਦੇ ਵਿੱਚ ਬੰਦੇ ਦੇ ਮਨ ਦੇ ਵਿੱਚ ਹੁੰਦਾ ਕਿ ਯਾਰ ਖੇੜਾ ਸਾਹਿਬ ਨੇ ਫਲਾਨੀ ਗੱਲ ਕਹਿਤੀ ਕਿ ਯਾਰੀ ਚੰਗੀ ਆਪ ਨੂੰ ਕਈ ਰੱਖਦੀ ਉਹ ਇਸ ਜਿਹੜੀਆਂ ਤੁਹਾਡੀਆਂ ਕਿਸੇ ਨਾਲ ਪੰਜਾਬ ਚ ਦੂਰੀਆਂ ਸਨ ਇਸ ਥੋੜੀ ਜੇਲ ਨੇ ਉਹ ਦੂਰੀਆਂ ਹਰ ਵਿਅਕਤੀ ਨੇ ਇਹ ਗੱਲ ਕਹੀ ਕਿ ਜੋ ਤੁਹਾਡਾ ਵਿਰੋਧੀ ਸੀ ਇਸੋਪਾਲ ਸਿੰਘ ਖੇੜਾ ਦੇ ਨਾਲ ਜ਼ਾਸਤੀ ਤੇ ਟੱਕਾ ਹੋਇਆ ਥੈਂਕ ਯੂ ਸਾਰਿਆਂ ਨੂੰ ਇਹ ਕੰਢ ਤੇ ਬੈਠੇ ਜਿਹੜੇ ਪੰਛੀ ਸੀ ਉਹਨਾਂ ਨੇ ਵੀ ਕਿਹਾ ਬੰਦੇ ਨੇ ਤਾਂ ਕਿਹਣਾ ਹੀ ਕਹਿਣਾ ਜੀਰੇ ਚ ਇੰਨਾ ਵੀ ਦਿਲ ਹੈਗਾ ਉਹਨੇ ਇਹ ਗੱਲ ਕਹੀ ਕਿ ਸੁਪਾਲ ਸਿੰਘ ਖੈਰਾ ਨਾਲ ਧੱਕਾ ਤੇ ਜ਼ਾਸਤ ਹੋਈਆ ਪੰਛੀ ਜਿਹੜਾ ਬੋਲ ਨਹੀਂ ਸਕਦਾ ਸੋ ਇਸ 4 ਮਹੀਨੇ ਅੰਦਰ ਲੋਨ ਨਾਲ ਤੁਹਾਨੂੰ ਇਹ ਸੱਚੀ ਭਾਸ਼ਾ ਨੇ ਕ੍ਰੈਡਿਟ ਦਿੱਤਾ ਤੇ ਇੱਕ ਹੋਰ ਵੱਡਾ ਗ੍ਰੈਡਿਟ ਜਿਹੜਾ ਤੁਹਾਨੂੰ ਮਿਲਦਾ ਹੀ ਨਹੀਂ ਸੀ ਉਹ ਤੁਹਾਡਾ ਮੁੰਡਾ ਲੋਹਾ ਬਣ ਗਿਆ ਤੋ ਇਹੇ ਸੂਮਰਚ ਮੈਂ ਸਮਝਦਾ ਕਿ ਜੇ 6 ਮਹੀਨੇ ਬੰਦਾ 4 ਮਹੀਨੇ ਅੰਦਰ ਲਾ ਕੇ ਤੇ ਆਦੀਓ ਜਿਹੜੀ ਮਗਰ ਜਿਹੜੀ ਬੰਦੇ ਦੀ ਹਮੇਸ਼ਾ ਇੱਛਾ ਹੁੰਦੀ ਹੈ ਕਿ ਮੇਰਾ ਮੁੰਡਾ ਮੇਰੇ ਨਾਲੋਂ ਅੱਗੇ ਲੰਘ ਜੇ ਸਿਆੜੇ ਕਹਿੰਦੇ ਪਿਤਾ ਪਰ ਪੁੱਤ ਗੋੜੇ ਪੇ ਗੋੜਾ ਬਹੁਤੇ ਨਹੀਂ ਤੇ ਥੋੜਾ ਥੋੜਾ ਸੋ ਮੈਂ ਕਹਾਂਗਾ ਅੱਜ ਦੇ ਸੌ ਕੀ ਮਹਿਤਾਬ ਸਿੰਘ ਵਰਗਾ ਪੁੱਤਰ ਵੀ ਭਾਈ ਸੱਚੇ ਬਾਸ਼ਾ ਹਰੀਖਨੂ ਦੇ ਵੇ ਤੇ ਤਗੜਾ ਹੋ ਕੇ ਜਿਹਨੇ ਆਪਣੇ ਬਾਪ ਦੀ ਲੜਾਈ ਲੜੀ ਔਰ ਦੂਸਰਾ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੁੰਦੇ ਬੇਸ਼ੱਕ ਹਜ਼ਾਰ ਮੱਥੇ ਹੋ ਸਕਦੇ ਖਹਿਰਾ ਸਾਹਿਬ ਨਾਲ ਕੱਲ ਨੂੰ ਵੀ ਹੋ ਸਕਦੇ ਪਰਸੋਂ ਵੀ ਪਰ ਇਸ ਬੜਿਆਬੀ ਕੇਸ ਤੇ ਇਸ ਮੁੱਦੇ ਤੇ 100% ਹਿੱਕ ਠੋਕੇ ਇਸ ਪਰਿਵਾਰ ਦੇ ਨਾਲ ਤੇ ਖਹਿਰਾ ਸਾਹਿਬ ਦੇ ਨਾਲ ਨਾ ਕੇਵਲ ਮੈਂ ਸਮੁੱਚੀ ਕਾਂਗਰਸ ਤੇ ਸਮੁੱਚੇ ਪੰਜਾਬ ਦੇ ਲੋਕ راہਲ ਗਾਂਧੀ ਜੀ ਤੇ ਸਭ ਲੋਕ ਉਹਨਾਂ ਨੇ ਆਧੀਆਂ ਭਾਵਨਾਵਾਂ ਇੰਜਾਦ ਸਾਹਿਬ ਨੂੰ ਵੀ ਭੇਜਿਆ ਸੀ ਪੁਲਟਟਾਈਆਂ ਔਰ ਜਿੱਥੇ ਉਹ ਲੜਾਈ ਲੜ ਸਕਦੇ ਸੀ ਉਹਨਾਂ ਨੇ ਕਰੜੇ ਸ਼ਬਦਾਂ ਚ ਖਰਗੇ ਸਾਹਿਬ ਹੋਰਾਂ ਨੇ ਖੈਰਾ ਸਾਹਿਬ ਦੀ ਗ੍ਰਿਫਤਾਰੀ ਦੀ ਔਰ ਮਕਦਮਿਆਂ ਦੀ ਨਿੰਦਾ ਕੀਤੀ ਸੋ ਅੱਜ ਦਾ ਜਿਹੜਾ ਮੁੱਦਾ ਸੀਗਾ ਉਹ ਅਸੀਂ ਇਸੇ ਤਈ ਕਿਉਂਕਿ ਬਹੁਤ ਸਾਰੀਆਂ ਪੰਜਾਬ ਦੇ ਹੋਰ ਮੁੱਦੇ ਐ ਅੱਜ ਅਸੀਂ ਇਸੇ ਤੇ ਅਗਰ ਗੱਲ ਕਰਾਂਗੇ ਤੇ ਤੁਸੀਂ ਸਵਾਲ ਵੀ ਬਾਈਬਾ ਸਾਹਿਬ ਦੇ ਬੋਲਣ ਤੋਂ ਬਾਅਦ ਜੇ ਕਿਸੇ ਨੇ ਪੁੱਛਣ ਹੋਏ ਆਈ ਥਿੰਕ ਇਸ ਮਸਲੇ ਦੇ ਮਤਲਕ ਹੀ ਤੁਸੀਂ ਸਵਾਲ ਜਵਾਬ ਕਰੋਗੇ ਤਾਂ ਬਹੁਤ ਚੰਗੀ ਗੱਲ ਹੈ